ਆ ਕੇ ਏਦਾਂ ਬੋਲਣਾ ਪਿਆ। ਮੈਂ ਨੈਸ਼ਨਲ ਟੀਵੀ 'ਚ ਗਾ ਕੇ ਆਈ ਹੋਈ ਆ, ਠੀਕ ਹੈ ਨਾ? ਨਹੀਂ ਵਿਸ਼ਵਾਸ ਤੇ ਸਰਚ ਮਾਰ ਲਿਓ, ਜੀਆ ਸ਼ਰਮਾ, ਗਾ ਕੇ ਆਈ ਹੋਈ ਹਾਂ ਮੈਂ, ਠੀਕ ਹੈ ਨਾ? ਤੇ ਕੋਈ ਗੱਲ ਨਹੀਂ, ਰੱਬ ਦੀ ਇਹੀ ਮਨਜ਼ੂਰੀ ਸੀਗੀ। ਤੇ ਮੈਂ ਆਪਣੇ ਮਾਪਿਓ ਵੱਲੋਂ ਇੱਕ ਗਾਣਾ ਗਾਉਂਗੀ, ਤੇ ਜੇ ਤੁਹਾਨੂੰ ਸਾਰਿਆਂ ਨੂੰ ਪਸੰਦ ਲੱਗੀ ਤੇ ਅਗਲੀ ਵਾਰ ਜ਼ਰੂਰ ਆਉਂਗੀ ਤੇ ਇੱਥੇ ਆ ਕੇ ਗਾ ਕੇ ਜਾਊਂਗੀ, ਠੀਕ ਹੈ?
ਦੁਕਾਨਦਾਰੀਆਂ ਬਣਾਈਆਂ ਹੋਈਆਂ।
ਗੱਲਾਂ ਨਾਲ ਨਹੀਂ ਉਹ ਸਾਰਨਾ, ਕਰਕੇ ਦਿਖਾਉਣਾ ਮੈਂ। ਇੱਕ ਵਾਰੀ ਤਾਲੀ ਵਜਾ ਦਿਓ ਜੇ ਪਿਆਰ ਕਰਦੇ ਹੋ ਤੇ। ਗੱਲਾਂ ਨਾਲ ਨਹੀਂ ਉਹ ਸਾਰਨਾ, ਕਰਕੇ ਦਿਖਾਉਣਾ ਮੈਂ। ਧੱਕੇ ਨਾਲ ਨਹੀਂ ਉਹ ਮਿਹਨਤਾਂ ਨਾਲ ਅੱਗੇ ਆਉਣਾ ਮੈਂ। ਕਿਸਮਤ ਲੈਣੀ ਏ ਗੁਲਾਮ ਕਰ ਮੈਂ, ਕਿਸਮਤ ਲੈਣੀ ਏ ਗੁਲਾਮ ਕਰ ਮੈਂ। ਮਾੜਾ ਟਾਈਮ ਫੇਰ ਦੂਰੋਂ ਦੂਰੋਂ ਝਾਕੂ ਏ। ਸਾਰਾ ਜੱਗ ਜਿੱਤ ਲੈਣਾ ਹੈ ਮੈਂ ਵੇਖ ਲਈ, ਫੇਰ ਕਦਮਾਂ 'ਚ ਰੱਖੂ ਬੇਬੇ ਬਾਪੂ ਦੇ। ਸਾਰਾ ਜੱਗ ਜਿੱਤ ਲੈਣਾ ਹੈ ਮੈਂ ਦੇਖ ਲਈ, ਫੇਰ ਕਦਮਾਂ 'ਚ ਰੱਖੂ ਬੇਬੇ ਬਾਪੂ ਦੇ। ਸੌਖੀ ਕਾਮਯਾਬੀ ਮਿਲ ਜੇ ਗਰੂਰ ਆ ਜਾਂਦਾ ਏ, ਆਪਣੇ ਕੋਲੋਂ ਬੰਦਾ ਦੂਰ ਆ ਜਾਂਦਾ ਏ। ਬਹੁਤਾ ਚਿਰ ਡਿੱਗਦਾ ਨਹੀਂ ਇੱਕ ਉਹ ਮਕਾਮ ਤੇ, ਇੱਕ ਵਾਰੀ ਮੰਜ਼ਿਲ ਜ਼ਰੂਰ ਆ ਜਾਂਦਾ ਏ। ਮੁਲਾਕਾਤ ਨੂੰ ਕਰਾਉਂਦੇ ਜਿਹੜੇ ਵੇਟ ਨੇ, ਮੁਲਾਕਾਤ ਨੂੰ ਕਰਾਉਂਦੇ ਜਿਹੜੇ ਵੇਟ ਨੇ, ਮੈਨੂੰ ਉੱਥੇ ਉੱਥੇ ਮਿਲੀ ਫਿਰ ਆਖੂ ਏ। ਸਾਰਾ ਜੱਗ ਜਿੱਤ ਲੈਣਾ ਏ ਮੈਂ ਵੇਖ ਲਈ, ਫੇਰ ਕਦਮਾਂ 'ਚ ਰੱਖੂ ਬੇਬੇ ਬਾਪੂ ਦੇ। ਜੱਗ ਜਿੱਤ ਲੈਣਾ ਏ ਮੈਂ ਦੇਖ ਲਈ, ਫੇਰ ਕਦਮਾਂ 'ਚ ਰੱਖੂ ਬੇਬੇ ਬਾਪੂ ਦੇ। ਨਹੀਂ ਪਰਵਾਹ ਕੀ ਲਿਖਿਆ ਲਕੀਰਾਂ 'ਚ, ਆਪੇ ਫਿਰ ਬਦਲੇ ਕਰਾਂਗੀ ਤਕਦੀਰਾਂ 'ਚ। ਬਣ ਜੂ ਪਛਾਣ ਰਸ਼ ਪਊ ਮੇਰੇ ਕਰਕੇ, ਭਾਵੇਂ ਬੜੇ ਚਿਰ ਤੋਂ ਗਵਾਚੀ ਹੋਈਆਂ ਭੀੜਾਂ 'ਚ। ਜਿੱਥੋਂ ਤੱਕ ਪਹੁੰਚ ਗਿਆ ਸੰਨੀ ਖੇਪੜਾ, ਮੇਰਾ ਵੀਰ ਤੱਕ ਪਹੁੰਚ ਗਿਆ ਸੰਨੀ ਖੇਪੜਾ। ਵੈਰੀ ਹੋ ਗਿਆ ਨਕਾਬਿਆਂ ਬਿਨਾਂ ਤੂੰ ਏ। ਸਾਰਾ ਜੱਗ ਜਿੱਤ ਲੈਣਾ ਏ ਮੈਂ ਦੇਖ ਲਈ, ਫਿਰ ਕਦਮਾਂ 'ਚ ਰੱਖੂ ਬੇਬੇ ਬਾਪੂ ਦੇ। ਹਾਏ, ਜੱਗ ਜਿੱਤ ਲੈਣਾ ਏ ਮੈਂ ਦੇਖ ਲਈ, ਫਿਰ ਕਦਮਾਂ 'ਚ ਰੱਖੂ ਬੇਬੇ ਬਾਪੂ ਦੇ। ਜੱਗ ਜਿੱਤ ਲੈਣਾ ਏ ਮੈਂ ਦੇਖ ਲਈ, ਫਿਰ ਕਦਮਾਂ 'ਚ ਰੱਖੂ ਬੇਬੇ ਬਾਪੂ ਦੇ। ਧੰਨਵਾਦ।
ਜ਼ੋਰਦਾਰ ਤਾੜੀ ਮਾਰ ਦਿਓ ਇਸ ਬੱਚੀ ਦੇ ਨਾਮ ਨੂੰ। ਸੋ ਇਸ ਦੇ ਨਾਲ ਹੀ ਇੰਨਾ ਕੁਝ ਕਹਿੰਦੇ ਆਪਾਂ ਇੱਥੇ ਫਤਿਹ ਬੁਲਾਈਏ। ਨਬੀ ਨਾਮ ਸੰਜੋਗੀ ਮੇਲੇ।